Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। 12 ਜੂਨ ਉਹ ਮੰਦਭਾਗਾ ਦਿਨ ਜਿਸ ਦਿਨ ਅਹਿਮਦਾਬਾਦ ਦੇ ਵਿੱਚ ਪਲੇਨ ਕ੍ਰੈਸ਼ ਹੁੰਦਾ ਹੈ ਔਰ 17 ਸੈਕਿੰਡ ਦੇ ਵਿੱਚ 242 ਲੋਕਾਂ ਦੀ ਮੌਤ ਹੋ ਜਾਂਦੀ ਹੈ। ਔਰ ਖੌਫ ਦੇ ਸਭ 12 ਸੈਕਿੰਡ ਤੁਹਾਨੂੰ ਵਿਖਾਵਾਂਗੇ। ਲੇਟੈਸਟ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਕਿ ਕਿੱਦਾਂ ਹੋਸਟਲ ਦੇ ਵਿੱਚ ਜਾ ਕੇ ਜਿਹੜਾ ਹੈ ਇਹ ਪਲੇਨ ਕ੍ਰੈਸ਼ ਹੁੰਦਾ ਹੈ ਔਰ ਕੁਝ ਹੀ ਸੈਕਿੰਡਸ ਦੇ ਵਿੱਚ ਇੰਨੀਆਂ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਔਰ ਦੂਜੇ ਪਾਸੇ ਟਾਟਾ ਕੰਪਨੀ ਦੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਹੈ ਕਿ ਜੋ ਮ੍ਰਿਤਕ ਨੇ ਉਹਨਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਉਹ ਜ਼ਿੰਦਗੀਆਂ ਹੁਣ ਵਾਪਸ ਨਹੀਂ ਆ ਸਕਦੀਆਂ ਨੇ। ਤਾਂ ਤੁਹਾਨੂੰ ਤਰਤੀਬ ਅਨੁਸਾਰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਅਹਿਮਦਾਬਾਦ ਦੇ ਵਿੱਚ ਵਾਪਰਦਾ ਹੈ। ਪਰ ਉਸ ਤੋਂ ਪਹਿਲਾਂ ਕੁਝ ਖਾਸ ਜਾਣਕਾਰੀ, ਜਿਵੇਂ ਕਿ ਇਹ ਫਲਾਈਟ ਨੰਬਰ A1 171 ਦੇ ਵਿੱਚ ਹੋਇਆ ਔਰ ਇਸ ਫਲਾਈਟ ਦੀ ਜੋ ਮੰਜ਼ਿਲ ਸੀ ਉਹ ਲੰਡਨ ਸੀ ਔਰ ਇਸ ਹਾਦਸੇ ਦਾ ਸਮਾਂ ਲਗਭਗ 1:39 ਵਜੇ ਦੱਸਿਆ ਜਾ ਰਿਹਾ ਹੈ ਔਰ ਅਹਿਮਦਾਬਾਦ ਦੇ ਕੰਪਲੈਕਸ ਦੇ ਵਿੱਚ ਇਹ ਹਾਦਸਾ ਗ੍ਰਸਤ ਹੁੰਦਾ ਹੈ ਪਲੇਨ। ਔਰ ਦੂਜੇ ਪਾਸੇ ਜਿਹੜੇ ਇਹਦੇ ਵਿੱਚ ਲੋਕ ਸਵਾਰ ਸਨ, ਲਗਭਗ 242 ਲੋਕ ਦੱਸੇ ਜਾ ਰਹੇ ਨੇ। ਪਾਇਲਟ ਤੇ ਕੈਬਿਨ ਕਰੂ ਨੂੰ ਮਿਲਾ ਕੇ 2 ਪਾਇਲਟ ਤੇ 10 ਕੈਬਿਨ ਕਰੂ ਜਿਹੜੇ ਨੇ ਇਸ ਪਲੇਨ ਦੇ ਵਿੱਚ ਮੌਜੂਦ ਸਨ। ਜੇਕਰ ਭਾਰਤੀਆਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ 169 ਜਿਹੜੇ ਨੇ ਭਾਰਤੀ ਦੱਸੇ ਜਾ ਰਹੇ ਨੇ। ਜੇਕਰ ਬ੍ਰਿਟਿਸ਼ਰਸ ਦੀ ਗੱਲ ਕਰੀਏ ਤਾਂ 53 ਜਿਹੜੇ ਨੇ ਬ੍ਰਿਟਿਸ਼ ਇਹਦੇ ਵਿੱਚ ਮੌਜੂਦ ਸੀ। ਇੱਕ ਕੈਨੇਡੀਅਨ ਵਿਅਕਤੀ ਇਸ ਫਲਾਈਟ ਦੇ ਵਿੱਚ ਮੌਜੂਦ ਸੀ ਔਰ ਉਸ ਤੋਂ ਇਲਾਵਾ ਪੁਰਤਗਾਲੀ 7 ਔਰ ਕੈਬਿਨ ਕਰੂ ਮੈਂਬਰ 12 ਮੌਜੂਦ ਸਨ। ਤਾਂ ਲਗਭਗ ਜੇਕਰ ਕੈਪਟਨ ਦੇ ਤਜਰਬੇ ਦੀ ਗੱਲ ਕੀਤੀ ਜਾਵੇ ਤਾਂ 8200 ਘੰਟਿਆਂ ਦੀ ਫਲਾਈਟ ਉਸਨੇ ਹੁਣ ਤੱਕ ਉਡਾ ਚੁੱਕਿਆ ਸੀ। ਔਰ ਜੇਕਰ ਪਹਿਲੇ ਅਧਿਕਾਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਨਾਮ ਕਲੈਵ ਕੁੰਦਰ ਦੱਸਿਆ ਜਾ ਰਿਹਾ। ਤਾਂ ਇਹਦੇ ਵੱਲੋਂ ਹੀ ਜਿਹੜਾ ਫਲਾਈਟ ਉਸ ਸਮੇਂ ਉਡਾਈ ਜਾ ਰਹੀ ਸੀ ਔਰ ਤੁਸੀਂ ਦੇਖੋ 17 ਸੈਕਿੰਡ ਦੇ ਅੰਦਰ ਅੰਦਰ 242 ਯਾਤਰੀਆਂ ਦੀ ਜਾਨ ਇਸ ਹਾਦਸੇ ਦੇ ਵਿੱਚ ਚਲੇ ਜਾਂਦੀ ਹੈ ਔਰ ਸਿਰਫ ਔਰ ਸਿਰਫ ਇੱਕ ਵਿਅਕਤੀ ਜਿਸ ਦਾ ਨਾਮ ਵਿਸ਼ਵਾਸ ਕੁਮਾਰ ਦੱਸਿਆ ਜਾ ਰਿਹਾ, ਉਸ ਇਸ ਹਾਦਸੇ ਦੇ ਵਿੱਚ ਬਚਦਾ ਹੈ। ਔਰ ਉਸ ਤੋਂ ਬਾਅਦ ਜਦੋਂ ਇਹ ਪਲੇਨ ਕ੍ਰੈਸ਼ ਹੁੰਦਾ ਹੈ ਤਾਂ ਦੂਜੇ ਪਾਸੇ ਟਾਟਾ ਗਰੁੱਪ ਦੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਕਿ ਮ੍ਰਿਤਕ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਤਾਂ ਗੁਜਰਾਤ ਦੀ ਰਾਜਧਾਨੀ ਅਹਿਮਦਾਬਾਦ ਦੇ ਵਿੱਚ 12 ਜੂਨ ਨੂੰ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਏਅਰ ਇੰਡੀਆ ਦਾ ਜਿਹੜਾ ਹੈ ਜਹਾਜ਼ ਗਿਰਦਾ ਔਰ ਉਸ ਤੋਂ ਬਾਅਦ 242 ਲੋਕ ਇਸ ਹਾਦਸੇ ਦੇ ਵਿੱਚ ਮਾਰੇ ਜਾਂਦੇ ਨੇ। ਤਾਜ਼ਾ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਲੇਨ ਕ੍ਰੈਸ਼ ਹੁੰਦਾ ਹੈ ਔਰ 17 ਸੈਕਿੰਡਸ ਦੇ ਅੰਦਰ ਅੰਦਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਅਹਿਮਦਾਬਾਦ ਜ਼ੋਨ 4 ਦੇ ਡੀਐਸਪੀ ਨੇ ਇਹ ਗੱਲ ਦੱਸੀ ਹੈ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਾਲਾਂਕਿ ਹਾਦਸੇ ਵਾਲੀ ਥਾਂ ਤੇ ਨਾਲ ਦੀ ਨਾਲ ਪਹੁੰਚ ਗਈਆਂ ਸਨ ਔਰ ਜ਼ਖਮੀਆਂ ਨੂੰ ਹਾਲਾਂਕਿ ਹਸਪਤਾਲ ਭਰਤੀ ਕਰਾਇਆ ਜਾ ਰਿਹਾ ਸੀ। ਔਰ ਤੁਸੀਂ ਦੇਖੋ ਕਿ ਜੋ ਹੁਣ ਤੱਕ ਜਾਣਕਾਰੀ ਆਈ ਹੈ, ਉਸ ਮੁਤਾਬਿਕ ਸਿਰਫ ਇੱਕ ਵਿਅਕਤੀ ਹੀ ਸਰਵਾਈਵ ਕਰ ਪਾਇਆ ਇਸ ਵੱਡੇ ਹਾਦਸੇ ਨੂੰ। ਇਸ ਦੇ ਵਿੱਚ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਵੀ ਸਵਾਰ ਸਨ ਭਾਰਤੀਆਂ ਦੇ ਨਾਲ ਨਾਲ, ਪਰ ਤੁਸੀਂ ਦੇਖੋ ਸਿਰਫ ਵਿਸ਼ਵਾਸ ਕੁਮਾਰ ਨਾਮ ਦੇ ਹੀ ਵਿਅਕਤੀ ਜਿਹੜਾ ਹੈ ਇਸ ਹਾਦਸੇ ਦੇ ਵਿੱਚ ਓਨਲੀ ਸਰਵਾਈਵਰ ਰੂਪ ਦੇ ਨਾਮ ਦੇ ਵਿੱਚ ਜਿਹੜਾ ਹੈ ਬਚਦਾ। ਔਰ ਦੂਜੇ ਪਾਸੇ ਅਮਿਤ ਸ਼ਾਹ ਵੀ ਹਾਦਸੇ ਵਾਲੀ ਥਾਂ ਦੇ ਉੱਤੇ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਗਹਿਰਾ ਦੁੱਖ ਪ੍ਰਗਟਾਇਆ ਜਾਂਦਾ ਹੈ, ਕਿਉਂਕਿ ਇਸ ਫਲਾਈਟ ਦੇ ਵਿੱਚ ਗੁਜਰਾਤ ਦੇ ਐਕਸ ਮੁੱਖ ਮੰਤਰੀ ਵੀ ਮੌਜੂਦ ਸਨ, ਉਹ ਵੀ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ ਔਰ ਇਹਦੇ ਲਈ ਵੀ ਗਹਿਰਾ ਦੁੱਖ ਉਹਨਾਂ ਦੇ ਵੱਲੋਂ ਪ੍ਰਗਟਾਇਆ ਜਾਂਦਾ ਹੈ। ਔਰ ਦੂਜੇ ਪਾਸੇ ਟਾਟਾ ਗਰੁੱਪ ਦੇ ਵੱਲੋਂ ਇਸ ਦੁਖਾਂਤ ਘੜੀ ਦੇ ਵਿੱਚ ਉਹਨਾਂ ਪਰਿਵਾਰਕ ਮੈਂਬਰਾਂ ਦੇ ਨਾਲ ਉਹ ਖੜੇ ਹੁੰਦੇ ਨੇ ਔਰ 1 ਕਰੋੜ ਰੁਪਏ ਸਹਾਇਤਾ ਦੇਣ ਦਾ ਵੀ ਐਲਾਨ ਕਰਦੇ ਨੇ ਔਰ ਜ਼ਖਮੀਆਂ ਦੀ ਡਾਕਟਰੀ ਖਰਚੇ ਦੀ ਵੀ ਪੂਰੀ ਤਰੀਕੇ ਦੇ ਨਾਲ ਜ਼ਿੰਮੇਵਾਰੀ ਲੈਣਗੇ, ਅਜਿਹਾ ਉਹਨਾਂ ਦੇ ਵੱਲੋਂ ਵਿਸ਼ਵਾਸ ਜਤਾਇਆ ਗਿਆ। ਔਰ ਦੂਜੇ ਪਾਸੇ ਜੇਕਰ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਣੀ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਦ ਤੱਕ ਉਹਨਾਂ ਦੀ ਮੌਤ ਦੀ ਖਬਰ ਨਹੀਂ ਆਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਾਠ ਕਰਵਾਇਆ ਜਾ ਰਿਹਾ ਸੀ ਤਾਂ ਕਿ ਉਹ ਬਚ ਸਕਣ। ਪਰ ਜਦ ਹੀ ਇਹ ਖਬਰ ਬਾਹਰ ਆਂਦੀ ਹੈ ਕਿ ਹੁਣ ਸਾਬਕਾ ਸੀਐਮ ਵਿਜੇ ਰੂਪਾਣੀ ਨਹੀਂ ਰਹੇ ਨੇ ਔਰ ਇਸੇ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ, ਤਾਂ ਬਹੁਤ ਲੋਕਾਂ ਦੇ ਦਿਲ ਵੀ ਟੁੱਟਦੇ ਨੇ। ਪਰ ਇਹ ਬੜਾ ਹੀ ਮੰਦਭਾਗਾ ਹਾਦਸਾ ਕਹਿ ਸਕਦੇ ਹਾਂ ਕਿ ਜੋ ਗੁਜਰਾਤ ਦੇ ਵਿੱਚ ਹੋਇਆ। ਔਰ ਤੁਸੀਂ ਦੇਖੋ ਕਿ 17 ਸੈਕਿੰਡ ਨੇ 242 ਲੋਕਾਂ ਦੀ ਜ਼ਿੰਦਗੀ ਲੈ ਲਈ ਔਰ ਕੁਝ ਹੀ ਸੈਕਿੰਡਸ ਦੇ ਵਿੱਚ ਇਹ ਪਲੇਨ ਜਦੋਂ ਕ੍ਰੈਸ਼ ਹੁੰਦਾ ਹੈ ਤਾਂ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਨਾ ਹੀ ਸਿਰਫ ਭਾਰਤੀਆਂ ਦੀ ਬਲਕਿ ਵਿਦੇਸ਼ ਤੋਂ ਆਏ ਜੋ ਇਸ ਫਲਾਈਟ ਦੇ ਵਿੱਚ ਸਵਾਰ ਸਨ, ਉਹਨਾਂ ਦੀ ਵੀ ਜ਼ਿੰਦਗੀ ਇਸੇ ਫਲਾਈਟ ਦੇ ਕ੍ਰੈਸ਼ ਹੋਣ ਦੇ ਨਾਲ ਜਿਹੜਾ ਖਤਮ ਹੋ ਜਾਂਦੀ ਹੈ।